ਔਰ ਇਹ ਆਪਰੇਸ਼ਨ ਆਲ ਓਵਰ ਪੰਜਾਬ ਹੋ ਚੁੱਕੀ ਹੈ। ਇਸ ਆਪਰੇਸ਼ਨ ਦੇ ਦੌਰਾਨ ਅਸੀਂ ਕੋਰਡਨ ਐਂਡ ਸਰਚ ਕਰਾਂਗੇ ਤੇ ਜਿਹੜੇ ਵੀ ਕੋਈ ਹੌਟ ਸਪੌਟ ਡਰੱਗਸ ਵਾਲੇ ਹੈਗੇ ਆ ਜਾਂ NDPS ਦਾ ਜਿੱਥੇ ਜ਼ਿਆਦਾ ਕੰਮ ਹੈ, ਉੱਥੇ ਅਸੀਂ ਉਹਨਾਂ ਦੇ ਘਰਾਂ ਦੀ ਸਰਚ ਕਰਨ ਆਏ ਹਾਂ। ਜਿਹੜੇ ਸਮਗਲਰਸ ਆ, ਇਹਨਾਂ ਦੀ ਕੈਟਾਗਰੀ ਵਾਈਜ਼ ਲਿਸਟਾਂ ਵੀ ਬਣਾਈਆਂ, A category, B ਤੇ C category. ਇਹ ਜਿਹੜਾ ਆਪਰੇਸ਼ਨ ਅੱਜ ਇਕੱਲੇ ਫਿਰੋਜ਼ਪੁਰ ਦੇ ਵਿੱਚ ਨਹੀਂ, ਬਾਕੀ ਪੰਜਾਬ ਦੇ ਵੀ ਤੇ ਸਾਡੇ ਜਿਹੜੇ ਰੇਂਜ ਦੇ ਜ਼ਿਲ੍ਹੇ ਤਰਨਤਾਰਨ ਹੈ ਜਾਂ ਫਾਜ਼ਿਲਕਾ ਹੈ, ਉੱਥੇ ਵੀ ਇਹ ਆਪਰੇਸ਼ਨ ਚੱਲ ਰਿਹਾ। ਤੇ ਉਸ ਤੋਂ ਇਲਾਵਾ ਅਸੀਂ 15 ਅਗਸਤ ਦੇ ਸਬੰਧ ਦੇ ਵਿੱਚ ਪੂਰੀ ਫੋਰਸ ਨੂੰ ਅਲਰਟ ਕੀਤਾ ਹੋਇਆ ਹੈ ਤੇ SSP ਸਾਡੇ ਇੱਥੋਂ ਫਿਰੋਜ਼ਪੁਰ ਵਾਲੇ, ਇਹਨਾਂ ਨੇ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੋਰ ਜਿਹੜੀਆਂ ਰਸ਼ ਵਾਲੀਆਂ ਜਗ੍ਹਾ, ਉੱਥੇ ਵੀ ਸਰਚ ਕਰ ਰਹੇ ਆ। ਉੱਥੇ ਵੀ ਜਿਹੜਾ ਕੋਈ ਮਾੜਾ ਅਨਸਰ, ਭਾਵੇਂ ਤਾਂ ਉਹ ਨਸ਼ਾ ਵੇਚਦਾ ਜਾਂ ਕੋਈ ਹੋਰ ਤਰ੍ਹਾਂ ਦਾ ਜੁਰਮ ਕਰਦਾ, ਉਹਨਾਂ ਤੇ ਨੱਥ ਪਾਉਣ ਲਈ ਇਹ ਆਪਰੇਸ਼ਨ ਚਲਾਇਆ ਜਾ ਰਿਹਾ।
ਕਿੰਨੀ ਫੋਰਸ ਹੈ ਸਰ? ਕਿੰਨੀ ਫੋਰਸ ਹੈ ਤਾਂ ਸਰ, ਕਿਸ ਜਗ੍ਹਾ ਤੇ, ਕਿੰਨੇ ਜਗ੍ਹਾ ਤੇ?
14 ਥਾਣਿਆਂ ਦੇ ਵਿੱਚ ਜਿਹੜਾ ਅੱਜ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਤੇ ਸਾਰੇ SHO, GOs, DSPs, ਇਹ ਤਕਰੀਬਨ 300 ਦੇ ਕਰੀਬ ਬੰਦਾ ਸਾਡਾ ਇਸ 'ਚ ਇਨਵੋਲਵ ਹੈਗਾ ਤੇ ਸਾਰੇ ਪਾਸੇ ਅਸੀਂ ਇਹ ਜਿਹੜੇ ਸਮਗਲਰਸ ਹੈ, ਇਹਨਾਂ ਨੂੰ ਸਖਤ ਮਤਲਬ ਕਾਰਵਾਈ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕਰਾਂਗੇ।
ਸਰ, ਈਗਲ ਨਤੀਜੇ ਮਿਲੇ ਆ?
ਹਾਂ, ਬਿਲਕੁਲ। ਉਹ ਤਾਂ ਹੀ ਤਾਂ ਇਹ ਬਾਰ-ਬਾਰ ਅਸੀਂ ਇਹ ਆਪਰੇਸ਼ਨ ਕੰਡਕਟ ਕਰਦੇ ਹਾਂ। ਇਹ ਪੂਰਾ ਸਾਡੇ ਸੀਨੀਅਰ ਅਫਸਰ, ਸਾਡੇ DGP ਸਾਹਿਬ ਦੀਆਂ ਹਦਾਇਤਾਂ ਤੇ ਹੀ ਇਹ ਆਪਰੇਸ਼ਨ ਚੱਲ ਰਿਹਾ। ਪਹਿਲਾਂ ਵੀ ਜਿਹੜੇ ਚਾਰ ਆਪਰੇਸ਼ਨ ਹੋਏ, ਉਹਨਾਂ 'ਚ ਬੜੀਆਂ ਚੰਗੀਆਂ ਰਿਕਵਰੀਆਂ ਹੋਈਆਂ।
ਪੰਜਾਬ ਪੁਲਿਸ ਵੱਲੋਂ ਆਲ ਪੰਜਾਬ में ਐਂਡ यहाँ पे ਫਿਰੋਜ਼ਪੁਰ ਪੁਲਿਸ ਦੇ ਦੁਆਰਾ ਵੀ ਆਪਰੇਸ਼ਨ ਈਗਲ5 ਲਾਂਚ ਕੀਤਾ ਗਿਆ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਹੁਣ 40 ਡਰੱਗ ਸਪੌਟਸ ਨੇ। ਸਾਡਾ ਏਮ ਇਹ ਹੈ ਕਿ इनमें से ਜੋ ਮੋਸਟ ਨੋਟੋਰੀਅਸ ਹੈਗੇ ਆ, जहाँ पे ਸਾਡੇ ਰੀਸੈਂਟਲੀ ਬਹੁਤ ਸਾਰੇ ਕੇਸਸ ਹੋਏ ਹੈ, ਇੱਦਾਂ ਦੇ 14 ਹੌਟ ਸਪੌਟਸ ਅਸੀਂ ਚੁਣੇ ਨੇ। ਉੱਥੇ ਪੁਲਿਸ ਫੋਰਸ सुबह से ਲੱਗੀ ਹੋਈ ਹੈ, ਉੱਥੇ ਚੈਕਿੰਗ ਚੱਲ ਰਹੀ ਹੈ। ਜਿਹੜੇ ਵੀ ਮਾੜੇ ਅਨਸਰ ਹੈਗੇ ਆ, ਜਿਹੜੇ ਵੀ ਇੱਦਾਂ ਦੇ ਘਰ ਹੈਗੇ जहाँ पे ਪੁਰਾਣੇ ਕੁਝ ਕੇਸਸ ਹੈ ਜਾਂ ਇੱਦਾਂ ਦੇ ਬੰਦੇ ਰਹਿੰਦੇ ਨੇ, ਉਹਨਾਂ ਦੇ ਵੀ ਅਸੀਂ ਚੈਕਿੰਗ ਕਰ ਰਹੇ ਨੇ। ਤੇ ਸਾਡੇ ਨਾਲ ਸਾਡੇ deputy SPs, SP, in fact QRT team, AS team, ਇਹ ਸਾਰੀ ਮੌਜੂਦ ਹੈ। ਅਸੀਂ ਹੁਣੇ ਕੈਂਟ ਏਰੀਆ ਦੇ ਵਿੱਚ ਖੜੇ ਹਾਂ। ਇੱਥੇ ਵੀ ਜੋ ਸਾਡਾ ਕਾਫੀ ਨੋਟੋਰੀਅਸ ਡਰੱਗ ਸਪੌਟ ਹੈ, ਉੱਥੇ ਹੁਣ ਅਸੀਂ ਚੈਕਿੰਗ ਸ਼ੁਰੂ ਕਰਨੇ ਜਾ ਰਹੇ ਨੇ।
ਮੈਡਮ, ਕੋਈ ਇਨਫੋਰਮੇਸ਼ਨ ਆਈ ਹੈ ਇੱਥੋਂ ਦੀ ਜਾਂ ਕੁਛ ਵਾ ਵੀ ਜਿਹੜੇ ਸਪੈਸੀਫਿਕ ਇੱਕ ਏਰੀਆ ਡਰੱਗ ਚੂਜ਼ ਕਰਦੇ ਨੇ, ਇੱਥੇ ਕੋਈ ਮਿਲਿਆ ਵਾ ਪਹਿਲਾਂ ਜਿਹੜਾ ਵੀ ਜਿਹਨੂੰ ਇਹਨੂੰ ਹੌਟਸਪੌਟ ਬਣਾਇਆ ਗਿਆ?
ਨਹੀਂ, ਨਹੀਂ, ਐਬਸੋਲੂਟਲੀ ਜੀ। ਦੇਖੀਏ, ਜਿਹੜੇ ਡਰੱਗ ਹੌਟਸਪੌਟਸ होते हैं, ਉਹ ਸਾਇੰਟੀਫਿਕਲੀ ਚੂਜ਼ ਕੀਤੇ ਜਾਂਦੇ ਨੇ। ਜਿਹੜੀ ਸਾਡੀ 5 ਸਾਲ ਦੀ, 10 ਸਾਲ ਦਾ ਡੇਟਾ ਹੁੰਦੇ ਹੈ, जहाँ ਕੇ ਬੰਦੇ ਹੁੰਦੇ ਹੈ ਜਿਹੜੇ ਇੱਦਾਂ ਦੀ ਸੈਲਿੰਗ ਕਰ ਰਹੇ ਹੁੰਦੇ ਹੈ ਜਾਂ ਜੋ ਸਾਡੇ ਪੁਰਾਣੇ ਅਕਿਊਜ਼ਡ होते हैं, ਉਹਨਾਂ ਦੇ ਆਧਾਰ 'ਤੇ ਅਸੀਂ ਉਹ ਡਰੱਗ ਹੌਟਸਪੌਟਸ ਬਣਾਉਂਦੇ ਨੇ, ਸਪੈਸ਼ਲੀ ਜੋ ਡੀਫੇਮਡ ਏਰੀਆ ਹੁੰਦੇ ਹੈ। ਹੁਣੇ ਅਸੀਂ ਏਰੀਆ ਦੇ ਬਾਹਰ ਖੜੇ ਨੇ। ਇਸ ਤੋਂ ਬਾਅਦ ਅਸੀਂ ਇੱਥੇ ਚੈਕਿੰਗ ਪੂਰੀ ਪ੍ਰੋਪਰਲੀ ਸ਼ੁਰੂ ਕਰਾਂਗੇ। ਪੁਲਿਸ ਫੋਰਸ ਹੁਣ ਇਕੱਠਾ ਹੋ ਗਈ, ਸਾਡੇ ਨਾਲ QRT ਟੀਮੇਂ, ARP ਟੀਮੇਂ ਔਰ ਜੋ ਜ਼ਿਲ੍ਹੇ ਦੀ, ਥਾਣੇ ਦੀ, ਉਹ ਸਾਰੀ ਟੀਮੇਂ ਵੀ ਇੱਥੇ ਮੌਜੂਦ ਹੈ, ਵਿਮਨ ਫੋਰਸ ਵੀ ਮੌਜੂਦ ਹੈ ਜੀ।